ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਹਰ ਕੋਈ ਜਾਣਦਾ ਹੈ ਕਿ ਲੜਾਈ ਮਾੜੀ ਹੁੰਦੀ ਹੈ, ਭਾਵੇਂ ਉਹ ਦੋ ਦੇਸ਼ਾਂ ਵਿਚਕਾਰ ਹੋਵੇ, ਦੋ ਧੜਿਆਂ ਵਿਚਕਾਰ ਹੋਵੇ ਜਾਂ ਫਿਰ ਦੋ ਫਿਰਕਿਆਂ ਵਿਚਕਾਰ ਹੋਵੇ, ਇਹਦੇ ਨਤੀਜੇ ਕਦੇ ਚੰਗੇ ਨਹੀਂ ਤਿਆਰ ਕੀਤੇ ਜਾ ਸਕਦੇ। ਤਾਂ ਆਓ ਅੱਜ ਇੱਕ ਕਹਾਣੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਜਿਸ ਨੂੰ ਕਥਿਤ ਤੌਰ ਤੇ ਲੇਖਕ ਨੇ ਇੱਕ ਸੱਚੀ ਘਟਨਾ ਹੋਣ ਦਾ ਦਾਅਵਾ ਕੀਤਾ ਹੈ, ਪਰੰਤੂ ਫਰਜ਼ ਕਰੋ ਕਿ ਇਹ ਘਟਨਾ ਸੱਚੀ ਨਾ ਵੀ ਹੋਵੇ, ਫਿਰ ਵੀ ਇਸ ਕਹਾਣੀ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਤਾਂ ਆਓ ਸ਼ੁਰੂ ਕਰਦੇ ਹਾਂ ਕਹਾਣੀ। ਤੁਸੀਂ ਅੱਗ ਦੀ ਲਪੇਟ 'ਚ ਨਾ ਵੀ ਹੋਵੋ ਤਾਂ ਵੀ ਕਈ ਵਾਰ ਹਵਾ ਦਾ ਰੁੱਖ ਤੇ ਹਾਲਾਤ ਤੁਹਾਨੂੰ ਇਹਦੇ 'ਚ ਲਪੇਟ ਲੈਂਦੇ ਹਨ। ਯੂਰਪ ਦੀ ਇੱਕ ਬਹੁਤ ਦੁਖਦਾਇਕ ਤੇ ਸੱਚੀ ਘਟਨਾ ਹੈ ਕਿ ਇੱਕ ਵੱਡੀ ਕਾਰੋਬਾਰੀ ਕੰਪਨੀ ਆਰਥਿਕ ਪੱਖੋਂ ਘਾਟੇ 'ਚ ਜਾਣ ਕਰਕੇ ਬਹੁਤ ਡਾਵਾਂਡੋਲ ਸਥਿਤੀ ਵਿੱਚ ਪੈ ਗਈ ਸੀ ਤੇ ਦਿਵਾਲੀਏਪਣ ਤੱਕ ਪਹੁੰਚ ਚੁੱਕੀ ਸੀ। ਕੰਪਨੀ ਨੇ ਸੋਚਿਆ ਕਿ ਇਸ ਨੂੰ ਬਚਾਉਣ ਲਈ ਕੋਈ ਯਤਨ ਕੀਤੇ ਜਾਣ ਤਾਂ ਹਜ਼ਾਰਾਂ ਲੋਕਾਂ ਦਾ ਰੁਜ਼ਗਾਰ ਬਚਾਇਆ ਜਾ ਸਕਦਾ ਹੈ। ਇਸ ਕਾਰੋਬਾਰੀ ਕੰਪਨੀ ਨੇ ਨਿਰਣਾ ਲਿਆ ਕਿ ਫੰਡ ਇਕੱਤਰ ਕਰਨ ਲਈ ਵੱਡੀ ਪੱਧਰ ਤੇ ਮਨੋਰੰਜਨ ਸ਼ੋਅ ਆਯੋਜਿਤ ਕੀਤੇ ਜਾਣ ਤੇ ਮੁਨਾਫਾ ਚੰਗਾ ਹੋ ਸਕਦਾ ਹੈ। ਗੀਤ ਸੰਗੀਤ ਦੇ ਇਹਨਾਂ ਸ਼ੋਆਂ ਵਿੱਚ ਇੱਕ ਅਜਿਹਾ ਸ਼ੋਅ ਵੀ ਰੱਖਿਆ ਗਿਆ ਜਿਹਦੇ ਵਿੱਚ ਸ਼ੇਰ ਤੇ ਸਾਹਣ ਦੀ ਲੜਾਈ ਕਰਵਾਉਣ ਦਾ ਫੈਸਲਾ ਲਿਆ ਗਿਆ ਤੇ ਨਾਲ ਇਹ ਕਿਹਾ ਗਿਆ ਕਿ ਦੋ ਖੂੰਖਾਰ ਜਾਨਵਰਾਂ ਦੀ ਇਸ ਲੜਾਈ ਦਾ ਅੰਤ ਉਦੋਂ ਹੋਵੇਗਾ ਜਦੋਂ ਤੱਕ ਦੋਹਾਂ ਜਾਨਵਰਾਂ ਚੋਂ ਇੱਕ ਦੀ ਮੌਤ ਨਹੀਂ ਹੋ ਜਾਂਦੀ। ਬਸ ਇਸੇ ਅੰਤ ਦੇ ਅੰਜਾਮ ਦੀ ਉਤਸੁਕਤਾ ਨੇ ਲੋਕਾਂ ਨੂੰ ਸ਼ੋਅ ਦੇਖਣ ਲਈ ਬੇਚੈਨ ਕਰ ਦਿੱਤਾ। ਹਰ ਕੋਈ ਕਾਹਲਾ ਸੀ ਕਿ ਜਦੋਂ ਸ਼ੋਅ ਹੋਵੇ ਤਾਂ ਵੇਖੀਏ ਕਿ ਸ਼ੇਰ ਜ਼ੋਰਾਵਰ ਹੈ ਜਾਂ ਸਾਹਣ। ਕੰਪਨੀ ਨੇ ਇਸ ਲੜਾਈ ਲਈ ਸਮਾਂ ਤੇ ਸਥਾਨ ਨਿਸ਼ਚਿਤ ਕਰ ਲਿਆ ਤੇ ਇਸ ਸ਼ੋਅ ਦੀ ਪ੍ਰਮੋਸ਼ਨ ਲਈ ਵੱਡੇ ਵੱਡੇ ਬੈਨਰ, ਬੋਰਡ ਤੇ ਸੰਚਾਰ ਸਾਧਨਾਂ ਨੂੰ ਵੀ ਵਰਤਿਆ ਗਿਆ। ਲੋਕ ਆਪਣੇ ਰਿਸ਼ਤੇਦਾਰਾਂ ਲਈ ਵੀ ਟਿਕਟਾਂ ਖਰੀਦ ਰਹੇ ਸਨ ਤੇ ਕਹਿ ਰਹੇ ਸਨ ਕਿ ਆ ਜਾਓ, ਤੁਹਾਨੂੰ ਵੀ ਵਿਖਾਵਾਂਗੇ ਕਿ ਸ਼ੇਰ ਮਰਦਾ ਹੈ ਜਾਂ ਫਿਰ ਸਾਹਣ। ਕਿਸੇ ਨੂੰ ਇਹ ਖਿਆਲ ਹੀ ਨਹੀਂ ਸੀ ਕਿ ਉਹ ਅੱਗ ਦੇ ਭਾਅ ਇੰਨੀਆਂ ਮਹਿੰਗੀਆਂ ਟਿਕਟਾਂ ਖਰੀਦ ਰਹੇ ਸਨ। ਇਸ ਉਤਸ਼ਾਹ ਨੂੰ ਵੇਖਦਿਆਂ ਹੀ ਕੰਪਨੀ ਨੇ ਇਸ ਸ਼ੋਅ ਨੂੰ ਇੱਕ ਛੋਟੇ ਸਟੇਡੀਅਮ ਤੋਂ ਵੱਡੇ ਸਟੇਡੀਅਮ ਵਿੱਚ ਬਦਲ ਲਿਆ, ਜਿਸ ਦੀ ਕਿ ਸਮਰੱਥਾ ਕਰੀਬ ਪੱਚੀ ਹਜ਼ਾਰ ਲੋਕਾਂ ਨੂੰ ਆਪਣੇ ਅੰਦਰ ਸਮਾ ਲੈਣ ਦੀ ਸੀ। ਆਖਰ ਮੌਤ ਦੇ ਸਿਤਮ ਦੀ ਉਡੀਕ ਵਾਲਾ ਦਿਨ ਆ ਹੀ ਗਿਆ। ਮਿੱਥੀ ਗਈ ਮਿਤੀ ਨੂੰ ਲੋਕ ਸਮੇਂ ਤੋਂ ਪਹਿਲਾਂ ਹੀ ਸਟੇਡੀਅਮ ਵਿੱਚ ਪੁੱਜਣੇ ਸ਼ੁਰੂ ਹੋ ਗਏ, ਜਿਨ੍ਹਾਂ ਵਿੱਚ ਬੱਚੇ, ਬਜ਼ੁਰਗ ਦੀ ਵੱਡੀ ਗਿਣਤੀ ਵੀ ਸ਼ਾਮਲ ਸੀ। ਮੌਤ ਦਾ ਤਮਾਸ਼ਾ ਵੇਖਣ ਦੀ ਉਤਸੁਕਤਾ, ਨਿੱਘੀ ਧੁੱਪ, ਸਿਖਰ ਦੁਪਹਿਰ 'ਚ ਉਡੀਕ ਮੁੱਕ ਨਹੀਂ ਰਹੀ ਸੀ। ਹਜ਼ਾਰਾਂ ਦਰਸ਼ਕਾਂ ਦੀਆਂ ਨਜ਼ਰਾਂ ਵੱਡੇ ਗੇਟ ਵੱਲ ਸਨ ਕਿ ਕਦੋਂ ਉਹ ਸ਼ੇਰ ਤੇ ਸਾਹਣ ਨੂੰ ਆਉਂਦਿਆਂ ਵੇਖਣ। ਸਟੇਡੀਅਮ ਦੇ ਐਨ ਵਿਚਕਾਰ ਇੱਕ ਲੋਹੇ ਦਾ ਉੱਚਾ ਤੇ ਮਜ਼ਬੂਤ ਜੰਗਲਾ ਮੌਤ ਦਾ ਮੈਦਾਨ ਬਣਾਇਆ ਗਿਆ ਸੀ। ਹਜ਼ਾਰਾਂ ਦਰਸ਼ਕਾਂ ਨੇ ਤਾੜੀਆਂ ਦਾ ਮੀਂਹ ਵਰ੍ਹਾ ਦਿੱਤਾ ਜਦੋਂ ਮੈਦਾਨ 'ਚ ਪਹਿਲਾਂ ਸ਼ੇਰ ਨੂੰ ਜੰਗਲੇ 'ਚੋਂ ਉਤਾਰਿਆ ਗਿਆ। ਜਦੋਂ ਸਾਹਣ ਆਇਆ ਤਾਂ ਲੋਕ ਨੱਚੇ ਕੁੱਦੇ ਤੇ ਕਿਲਕਾਰੀਆਂ ਮਾਰਨ ਲੱਗੇ। ਇਹ ਮੌਤ ਦਾ ਤਮਾਸ਼ਾ ਵੇਖਣ ਤੇ ਮਨੋਰੰਜਨ ਦਾ ਸਿਖਰ ਸੀ। ਜੰਗਲੇ 'ਚੋਂ ਇੱਕਦਮ ਨਿਕਲਦੇ ਸਾਰ ਸਾਹਣ ਸ਼ੇਰ ਵੱਲ ਵਧਿਆ, ਅੱਖਾਂ ਲਾਲ ਕੀਤੀਆਂ। ਅੱਗੋਂ ਸ਼ੇਰ ਵੀ ਗਰਜਿਆ, ਪਰ ਉਹ ਦੋਵੇਂ ਇੱਕ ਦੂਜੇ ਤੇ ਹਮਲਾਵਰ ਨਾ ਹੋਏ। ਦੋਵੇਂ ਖੂੰਖਾਰ ਜਾਨਵਰ ਪਿੱਛੇ ਪਰਤ ਕੇ ਬੈਠ ਗਏ। ਲੋਕ ਤੇ ਪ੍ਰਬੰਧਕ ਸੋਚਦੇ ਸਨ ਕਿ ਜਲਦੀ ਹੀ ਦੋਵੇਂ ਉੱਠਣਗੇ ਤੇ ਲੜਨ ਭਿੜਨ ਲੱਗ ਪੈਣਗੇ, ਪਰ ਅਜਿਹੀ ਸਥਿਤੀ ਨਾ ਬਣਦੀ ਦੇਖ ਕੇ ਪ੍ਰਬੰਧਕਾਂ ਨੇ ਸਰਕਸ ਚੋਂ ਲਿਆਂਦੇ ਸ਼ੇਰ ਦੇ ਨਿਗਰਾਨ ਨੂੰ ਕੁਝ ਕਰਨ ਲਈ ਕਿਹਾ। ਉਹਨੇ ਹੱਥ 'ਚ ਫੜੀ ਇੱਕ ਲੱਕੜ ਦੀ ਮੁੱਠ ਨਾਲ ਬੰਨੇ ਲੰਬੇ ਛੈਂਟੇ ਨਾਲ ਦੋਵਾਂ ਜਾਨਵਰਾਂ ਨੂੰ ਲੜਨ ਲਈ ਛਿਸ਼ਕੇਰਿਆ, ਪਰ ਸ਼ੇਰ ਤੇ ਸਾਹਣ ਟੱਸ ਤੋਂ ਮੱਸ ਨਾ ਹੋਏ। ਫਿਰ ਅਚਾਨਕ ਸ਼ੇਰ ਉੱਠਿਆ ਤੇ ਸਾਹਣ ਵੱਲ ਵਧਿਆ। ਦੋਵੇਂ ਫਿਰ ਗਰਜੇ, ਪਰ ਅੱਖ ਦੇ ਫੋਰ 'ਚ ਦੁਬਾਰਾ ਇੱਕ ਦੂਜੇ ਦੇ ਨੇੜੇ ਹੋ ਕੇ ਹੀ ਬੈਠ ਗਏ। ਪ੍ਰਬੰਧਕਾਂ ਨੇ ਫਿਰ ਕੋਸ਼ਿਸ਼ ਕੀਤੀ ਇਹਨਾਂ ਨੂੰ ਲੜਾਉਣ ਦੀ, ਪਰ ਘੰਟੇ ਤੱਕ ਵੀ ਇਹ ਜਾਨਵਰਾਂ 'ਚ ਗੁੱਸੇ ਤੇ ਲੜਨ ਦੀ ਕੋਈ ਸਥਿਤੀ ਨਾ ਬਣੀ। ਅਖੀਰ ਕੰਪਨੀ ਨੇ ਫੈਸਲਾ ਕੀਤਾ ਕਿ ਲੜਾਈ ਬੰਦ ਕਰਨ ਦਾ ਐਲਾਨ ਕਰ ਦਿੱਤਾ ਜਾਵੇ। ਜਿਉਂ ਹੀ ਇਹ ਫੈਸਲਾ ਹਜ਼ਾਰਾਂ ਦੀ ਤਾਦਾਦ 'ਚ ਪੁੱਜੇ ਦਰਸ਼ਕਾਂ ਨਾਲ ਸਾਂਝਾ ਕੀਤਾ ਗਿਆ ਤਾਂ ਉਹਨਾਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਇਹ ਕਹਿ ਕੇ ਕਿ ਉਹਨਾਂ ਨੇ ਇਹ ਸ਼ੋਅ ਵੇਖਣ ਲਈ ਮੂੰਹ ਮੰਗੇ ਪੈਸੇ ਦੇ ਕੇ ਮਹਿੰਗੀਆਂ ਟਿਕਟਾਂ ਖਰੀਦੀਆਂ ਹਨ ਤੇ ਉਹ ਅੱਜ ਵਾਪਸ ਤਾਂ ਹੀ ਜਾਣਗੇ ਜਦੋਂ ਤੱਕ ਇਹ ਜਾਨਵਰ ਮੌਤ ਦੀ ਹੱਦ ਤੱਕ ਨਹੀਂ ਲੜਦੇ ਜਾਂ ਜਦੋਂ ਤੱਕ ਇੱਕ ਦੀ ਮੌਤ ਨਹੀਂ ਹੋ ਜਾਂਦੀ। ਕੰਪਨੀ ਵੱਲੋਂ ਇਹਨਾਂ ਜਾਨਵਰਾਂ ਦੀ ਨਿਗਰਾਨੀ ਕਰ ਰਹੇ ਦੋ ਨਿਗਰਾਨਾਂ ਰਾਹੀਂ ਫੇਰ ਲੜਾਈ ਜਾਰੀ ਰੱਖਣ ਦਾ ਫੈਸਲਾ ਇਸ ਕਰਕੇ ਕਰਨਾ ਪਿਆ ਕਿਉਂਕਿ ਸਟੇਡੀਅਮ 'ਚੋਂ ਇੱਕ ਵੀ ਦਰਸ਼ਕ ਬਾਹਰ ਜਾਣ ਲਈ ਰਾਜ਼ੀ ਨਾ ਹੋਇਆ। ਜਾਨਵਰਾਂ 'ਚ ਨਾ ਲੜਨ ਦੀ ਪ੍ਰਵਿਰਤੀ ਵੇਖ ਕੇ ਦਰਸ਼ਕਾਂ ਨੇ ਆਪ ਇਹਨਾਂ ਦੋਵਾਂ ਖੂੰਖਾਰ ਜਾਨਵਰਾਂ ਨੂੰ ਉਕਸਾਉਣਾ ਸ਼ੁਰੂ ਕਰ ਦਿੱਤਾ। ਜਿਸ ਦੇ ਹੱਥ 'ਚ ਪਾਣੀ ਦੀ ਜਾਂ ਠੰਡੇ ਦੀ ਬੋਤਲ ਸੀ ਜਾਂ ਜੋ ਵੀ ਚੀਜ਼ ਹੱਥ 'ਚ ਸੀ, ਉਹ ਜੰਗਲੇ ਵੱਲ ਸੁੱਟਣੀ ਸ਼ੁਰੂ ਕਰ ਦਿੱਤੀ। ਅਜਿਹੇ 'ਚ ਕੀ ਹੋਇਆ ਕਿ ਇੱਕ ਕੱਚ ਦੀ ਬੋਤਲ ਸਾਹਣ ਦੇ ਸਿਰ ਵਿੱਚ ਜਾ ਵੱਜੀ। ਉਹ ਇੰਨਾ ਗੁੱਸੇ ਵਿੱਚ ਆਇਆ ਤੇ ਉੱਠਿਆ ਤੇ ਸ਼ੇਰ ਵੱਲ ਵਧਿਆ ਤੇ ਸ਼ੇਰ ਨੂੰ ਵੀ ਲੱਗਿਆ ਕਿ ਇਹ ਮੇਰੇ ਤੇ ਹਮਲਾ ਕਰੇਗਾ। ਸ਼ੇਰ ਆਪਣੀ ਆਦਤ ਮੁਤਾਬਕ ਸ਼ਿਕਾਰ ਖੇਡਣ ਦੀ ਨੀਅਤ ਨਾਲ ਛਲਾਂਗ ਲਗਾ ਕੇ ਆਪਣਾ ਜਬਾੜਾ ਸਾਹਣ ਦੀ ਗਰਦਨ ਤੱਕ ਲੈ ਗਿਆ। ਸਾਹਣ ਨੇ ਇੰਨੇ ਜ਼ੋਰ ਨਾਲ ਆਪਣੇ ਨੁਕੀਲੇ ਸਿੰਗਾਂ ਤੇ ਸ਼ੇਰ ਨੂੰ ਚੁੱਕਿਆ ਤੇ ਜੰਗਲੇ 'ਚ ਵਗਾ ਕੇ ਮਾਰਿਆ। ਇੰਨੀ ਜ਼ੋਰ ਦੀ ਖੜਾਕ ਹੋਇਆ ਕਿ ਲੋਹੇ ਦਾ ਜੰਗਲਾ ਖੁੱਲ੍ਹ ਗਿਆ ਤੇ ਦੋਵੇਂ ਜਾਨਵਰ ਬੇਕਾਬੂ ਹੋ ਗਏ। ਸਟੇਡੀਅਮ ਅੰਦਰ ਹਫੜਾ ਦਫੜੀ ਮਚ ਗਈ। ਬਾਹਰ ਨਿਕਲਣ ਲਈ ਸਿਰਫ ਦੋ ਹੀ ਤੰਗ ਰਾਹ ਸਨ। ਇਸ ਭੱਜ ਨੱਠ 'ਚ ਘਬਰਾ ਕੇ ਦੌੜਦੇ ਲੋਕਾਂ ਦੇ ਪੈਰਾਂ ਹੇਠ ਛੋਟੇ ਛੋਟੇ ਬੱਚੇ, ਔਰਤਾਂ ਦਰੜੇ ਜਾ ਰਹੇ ਸਨ ਤੇ ਗੁੱਸੇ 'ਚ ਆਏ ਦੋਵੇਂ ਜਾਨਵਰ ਆਪਸ 'ਚ ਲੜਨ ਦੀ ਥਾਂ ਗੁੱਸਾ ਦਰਸ਼ਕਾਂ ਤੇ ਕੱਢ ਰਹੇ ਸਨ। ਸ਼ੇਰ ਆਪਣੇ ਖੂਨੀ ਪੰਜਿਆਂ ਨਾਲ ਲੋਕਾਂ ਦੀਆਂ ਪਿੱਠਾਂ, ਖੋਪੜੀਆਂ ਛਿੱਲ ਰਿਹਾ ਸੀ।
ਸਾਹਣ ਲੋਕਾਂ ਨੂੰ ਆਪਣੇ ਸਿੰਗਾਂ ਤੇ ਚੁੱਕ ਚੁੱਕ ਕੇ ਦੂਰ ਸੁੱਟਦਾ ਤੇ ਉੱਪਰ ਦੀ ਲੰਘ ਜਾਂਦਾ। ਸਥਿਤੀ ਇੰਨੀ ਦਰਦਨਾਕ ਤੇ ਚੀਕ ਚਿਹਾੜੇ ਵਾਲੀ ਸੀ ਕਿ ਪ੍ਰਬੰਧਕਾਂ ਨੂੰ ਕੁਝ ਵੀ ਨਹੀਂ ਸੀ ਸੁੱਝ ਰਿਹਾ ਕਿ ਹੁਣ ਕੀਤਾ ਕੀ ਜਾਵੇ। ਵੱਡੀ ਗਿਣਤੀ ਵਿੱਚ ਪੁਲਿਸ ਪਹੁੰਚ ਚੁੱਕੀ ਸੀ, ਪਰ ਇਹਨਾਂ ਬੇਕਾਬੂ ਜਾਨਵਰਾਂ ਤੇ ਗੋਲੀ ਚਲਾਉਣ ਦਾ ਹੁਕਮ ਨਹੀਂ ਦਿੱਤਾ ਜਾ ਸਕਦਾ ਸੀ, ਕਿਉਂਕਿ ਅਜਿਹਾ ਹੋਣ ਨਾਲ ਬੇਕਸੂਰ ਲੋਕ ਹੋਰ ਵੀ ਵੱਡੀ ਗਿਣਤੀ ਵਿੱਚ ਮਰ ਸਕਦੇ ਸਨ। ਕਰੀਬ ਇੱਕ ਘੰਟੇ ਤੱਕ ਮੌਤ ਦੇ ਇਸ ਨਾਚ ਵਿੱਚ ਦੋਵੇਂ ਖੂੰਖਾਰ ਜਾਨਵਰਾਂ ਨੇ ਅਜਿਹੀ ਸਥਿਤੀ ਪੈਦਾ ਕਰ ਦਿੱਤੀ ਕਿ ਜਿਵੇਂ ਇਹ ਜੰਗ ਦੇ ਮੈਦਾਨ ਤੋਂ ਵੀ ਖਤਰਨਾਕ ਹੋਵੇ। ਲੋਕਾਂ ਦੀ ਗਿਣਤੀ ਸਟੇਡੀਅਮ 'ਚ ਘਟੀ ਤਾਂ ਆਖਰ ਪੁਲਿਸ ਨੇ ਦੋਵਾਂ ਜਾਨਵਰਾਂ ਤੇ ਗੋਲੀਆਂ ਚਲਾਉਣ ਦਾ ਫੈਸਲਾ ਕੀਤਾ। ਫੇਰ ਵੀ ਇਸ ਗੋਲੀਬਾਰੀ 'ਚ ਨਾ ਸਿਰਫ ਦੋਵੇਂ ਖੂੰਖਾਰ ਜਾਨਵਰ ਮਰੇ, ਸਗੋਂ ਕਈ ਦਰਸ਼ਕ ਲੋਕ ਵੀ ਪੁਲਿਸ ਦੀ ਗੋਲੀ ਦਾ ਸ਼ਿਕਾਰ ਬਣ ਕੇ ਮਾਰੇ ਗਏ ਸਨ। ਰੱਬ ਦੀ ਮਰਜ਼ੀ ਸੀ ਕਿ ਜਿੱਥੇ ਕੁਝ ਸਮਾਂ ਪਹਿਲਾਂ ਖੁਸ਼ੀ ਵਿੱਚ ਕਿਲਕਾਰੀਆਂ ਵੱਜਦੀਆਂ ਸਨ ਕਿ ਅੱਜ ਦੇਖਣਾ ਹੈ ਕਿ ਸਾਹਣ ਜਿੱਤਦਾ ਹੈ ਜਾਂ ਸ਼ੇਰ, ਕੌਣ ਕਿਸ ਨੂੰ ਮੌਤ ਦੇ ਘਾਟ ਉਤਾਰਦਾ ਹੈ, ਉਸ ਥਾਂ ਤੇ ਲਾਸ਼ਾਂ ਦੇ ਢੇਰ ਸਨ ਤੇ ਵਿਚਾਲੇ ਪਏ ਸਨ ਦੋ ਜਾਨਵਰ, ਸ਼ੇਰ ਤੇ ਸਾਹਣ। ਅੱਜ ਤੱਕ ਲੋਕਾਂ ਨੂੰ ਇਹ ਸਮਝ ਨਹੀਂ ਆਈ ਕਿ ਕਸੂਰ ਕਿਸ ਦਾ ਸੀ। ਇਸੇ ਲਈ ਤਾਂ ਕਹਿੰਦੇ ਨੇ ਕਿ ਲੜਾਈ ਤਾਂ ਮਾੜੀ ਹੀ ਹੁੰਦੀ ਹੈ ਤੇ ਲੜਾਈ ਨੂੰ ਦੇਖਣ ਦਾ ਸ਼ੌਂਕ ਪਾਲਣਾ ਜਾਂ ਫਿਰ ਦੋ ਧਿਰਾਂ ਨੂੰ ਲੜਾ ਕੇ ਤਮਾਸ਼ਾ ਵੇਖਣਾ ਹੋਰ ਵੀ ਮਾੜਾ ਹੁੰਦਾ ਹੈ ਤੇ ਇਸ ਰੁਝਾਨ ਤੋਂ ਜਰਾ ਦੂਰ ਹੀ ਰਹਿਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਪਰ ਕਈ ਤਮਾਸ਼ਬੀਨ ਹਟਦੇ ਕਿੱਥੇ ਨੇ। ਆਸ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।